ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮਾਨਯੋਗ ਡੀਜੀਪੀ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਜਿਹੜਾ ਯੁੱਧ ਨਸ਼ਾ ਵਿਰੋਧ ਤੇ ਉਸ ਤੋਂ ਬਾਅਦ ਜਿਹੜੀ ਨਸ਼ਾ ਮੁਕਤ ਪੰਜਾਬ ਦੀ ਇੱਕ ਮੁਹਿੰਮ ਚੱਲੀ ਹੈ ਉਹਦੇ ਤਹਿਤ ਸਾਡੀ ਸੀਆਈਏ ਦੀ ਟੀਮ ਨੂੰ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰ ਨਾਗਰਾ ਇੰਚਾਰਜ ਸੀਆਈਏ ਅਮਨਦੀਪ ਇਹਨਾਂ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਦੋ ਬਿਗ ਫਿਸ਼ ਜਿਹੜੇ ਨੇ ਬਿਗ ਸਪਲਾਈਅਰ ਨੇ ਜਿਨ੍ਹਾਂ ਦੇ ਪਾਕਿਸਤਾਨ ਦੇ ਸ਼ਾਹ ਨਾਮ ਦੇ ਸਮਗਲਰ ਨਾਲ ਸੰਬੰਧ ਨੇ ਤੇ ਕੁਝ ਜਿਹੜੇ ਆਪਣੇ ਤਰਨਤਾਰਨ ਦੇ ਯੋਵਕ ਨੇ ਜਿਹੜੇ ਕਿ ਯੂਰਪ ਦੇ ਵਿੱਚ ਬੈ ਕੇ ਇੱਕ ਨਸ਼ੇ ਦਾ ਕਾਰੋਬਾਰ ਕਰ ਰਹੇ ਆ ਇੱਕ ਗਿਰੋ ਚਲਾ ਰਹੇ ਆ ਉਹਨਾਂ ਦੀ ਇਨਫੋਰਮੇਸ਼ਨ ਦੇ ਬੇਸਿਸ ਤੇ ਗ੍ਰੀਨ ਵੈਨਿਊ ਤਰਨਤਾਰਨ ਉਥੇ ਇਨਫੋਰਮੇਸ਼ਨ ਤੋਂ ਬਾਅਦ ਘੇਰਾਬੰਦੀ ਕੀਤੀ ਜਾਂਦੀ ਹੈ ਤੇ ਜਦੋਂ ਜਿਹੜੇ ਦੋ ਮੁੰਡੇ ਨੇ ਇੱਕ ਦਾ ਨਾਮ ਲਵਪ੍ਰੀਤ ਸਿੰਘ ਉਰਫ ਲਵ ਹੈ ਤੇ ਦੂਜੇ ਦਾ ਨਾਮ ਜਗਰੂਪ ਸਿੰਘ ਉਰਫ ਯੂਕੇ ਜਿਹੜੇ ਕਿ ਦੋਵੇਂ ਹੀ ਫਤਿਹ ਚ ਦੋਵੇਂ ਹੀ ਮੁਗਲ ਆਪਣਾ ਫਤਿਹ ਚੱਕਦੇ ਰਹਿਣ ਵਾਲੇ ਆ ਤੇ ਇਥੇ ਕਿਰਾਏ ਦੀ ਕੋਠੀ ਲੈ ਕੇ ਨਸ਼ੇ ਦਾ ਕਾਰੋਬਾਰ ਕਰ ਰਹੇ ਸੀਗੇ ਇਹਨਾਂ ਨੂੰ ਕਾਬੂ ਕਰਕੇ ਜਦੋਂ ਘਰ ਦੀ ਤਲਾਸ਼ੀ ਲਈਤੀ ਗਈ ਹੈ ਤੇ ਉਹਦੇ ਵਿੱਚੋਂ ਤਕਰੀਬਨ 5 ਕਿਲੋ ਹਿਰੋਇਨ 7 ਜਿਹੜੇ ਸੋਫਿਸਟੀਕੇਟਿਡ 30 बोर ਦੇ ਪਿਸਟਲ ਇੱਕ ਕਰੰਸੀ ਕਾਊਂਟਿੰਗ ਮਸ਼ੀਨ ਤੇ 720000 ਰੁਪਏ ਜਿਹੜੀ ਡਰਗ ਮੰਨੀ ਹੈ ਉਹ ਜਿਹੜੀ ਹੈ ਰਿਕਵਰ ਕੀਤੀ ਗਈ ਹੈ ਤੇ ਜਿੰਨੂੰ ਇੱਕ ਆਪਾਂ ਇੱਕ ਬਹੁਤ ਵੱਡੀ ਜਿਹੜੀ ਕਾਮਯਾਬੀ ਆਪਾਂ ਸਮਝਦੇ ਹਾਂ ਤੇ ਆਪਣੀ ਇਸ ਮੁਹਿੰਮ ਦੇ ਤਹਿਤ ਜਿਹੜੇ ਵਿੱਚ ਆਪਾਂ ਇਹ ਲਿਆ ਕਿ ਜਿਹੜੇ ਕੀ ਛੁਪੇ ਹੋਏ ਜਿਹੜੇ ਡਰਗਸ ਮਗਲਰ ਨੇ ਜਿਹੜੇ ਕਿ ਹੁਣ ਕਾਫੀ ਆਪਾਂ ਪਿੱਛੇ ਬੰਦੇ ਫੜੇ ਆ ਕਾਫੀ ਪੈਡਲਰ ਸਪਲਾਈਅਰ ਹਰ ਤਰ੍ਹਾਂ ਦੇ ਸਮਗਲਰ ਸੀ ਫੜੇ ਆ ਤੇ ਉਹਦੇ ਵਿੱਚ ਜਿਹੜੇ ਹੁਣ ਛੁਪ ਛੁਪ ਕੇ ਕੰਮ ਕਰ ਰਹੇ ਆ ਜਿਹੜੇ ਕਿ ਪਿੱਛੇ ਛੁਪ ਕੇ ਬੈਕ ਤੇ ਰਹਿ ਕੇ ਸਾਡੇ ਯੁਵਕਾਂ ਨੂੰ ਗੁੰਮਰਾਹ ਕਰਦੇ ਆ ਉਹਨਾਂ ਨੂੰ ਵੀ ਫੜ ਫੜ ਕੇ ਅਸੀਂ ਅੰਦਰ ਕਰ ਰਹੇ ਨੇ ਤੇ ਉਹਦੇ ਤਹਿਤ ਹੀ ਜਿਹੜੇ ਦੋ ਮੁਲਜ਼ਮ ਨੇ ਗ੍ਰਿਫਤਾਰ ਕੀਤੇ ਗਏ ਆ ਸਰ ਪਹਿਲਾਂ ਨੂੰ ਕੋਈ ਪਰਚਾ ਆ ਨਹੀਂ ਹਜੇ ਇਹਨਾਂ ਦੇ ਪਹਿਲੇ ਜਿਹੜੇ ਕੋਈ ਪਰਚੇ ਆ ਉਹ ਸਾਹਮਣੇ ਨਹੀਂ ਆਏ ਆ ਇਹਨਾਂ ਦੇ ਗਿਰੋਹ ਦੇ ਸਾਨੂੰ ਹੋਰ ਬੰਦਿਆਂ ਦੇ ਨਾਮ ਜਿਹੜੇ ਉਜਾਗਰ ਹੋਏ ਨੇ ਤੇ ਉਹਨਾਂ ਦੀ धरपकੜ ਲਈ ਸਾਡੀ ਕੋਸ਼ਿਸ਼ ਜਾਰੀ ਹੈ ਤੇ ਸਾਨੂੰ ਉਮੀਦ ਹੈ ਕਿ ਸ਼ਾਮ ਤੱਕ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਵੀ ਹੋਣਗੀਆਂ ਸਰ ਸਪਲਾਈ ਚੈਨ ਪੰਜਾਬ ਚ ਪੂਰੇ ਕਰਦੇ ਸੀ ਜਾਂ ਕਿਸ ਤਰੀਕੇ ਨਾਲ ਇਹ ਡਰੋਨ ਦਾ ਹੀ ਸਮਾਨ ਮੰਗਵਾਉਂਦੇ ਸੀਗੇ ਹਾਂਜੀ ਇੱਥੇ ਲੋਕਲੀ ਇਹ ਸਪਲਾਈ ਅੱਗੇ ਸਮਾਨ ਵੇਚਦੇ ਸੀਗੇ ਸਰ ਕਿਨੇ ਟਾਈਮ ਤੋਂ ਇੱਥੇ ਰਹਿ ਰਹੇ ਸੀ ਕੋਟਿੰਗ ਰਾਈਡ ਤੇ ਲੱਗੇ ਹੋਏ ਇਹ ਆ ਕਰਦੇ ਜਾਂਚ ਦਾ ਵਿਸ਼ਾ ਹੈ ਪਿਛਲੇ ਤਕਰੀਬਨ 5-6 ਮਹੀਨੇ ਤੋਂ ਇੱਥੇ ਰਹਿ ਹੀ ਰਹੀ ਸੀ ਇਸ ਇਲਾਕੇ ਵਿੱਚ ਪਹਿਲਾਂ ਵੀ ਨਾ ਕੋਟੀ ਵਿੱਚ ਡਰਮਨੋ ਦੀ ਵੱਡੀ ਕੁਆਂਟੀਟੀ ਅਮਰ ਸਰ ਨੂੰ ਬੜੇ ਪ੍ਰਾਪਤ ਸੀ ਹਾਂ ਸਾਨੂੰ ਇਹ ਜਰਬਾ ਨਹੀਂ ਕਰਨੀ ਨਹੀਂ ਉਹਦੇ ਬਾਰੇ ਚੋਂ ਆਪਾਂ ਤਫਤੀਸ਼ ਨੂੰ ਦੇਖ ਲੈਣੇ ਮੇਰੇ ਦਿਨ ਚਾਹੀਏ ਸਰ ਪੁਲਿਸ ਨੂੰ ਮਾਰ ਰਹੇ ਨੇ ਇਹ ਹੁਣ ਪੇਸ਼ ਕਰਾਂਗੇ ਜੀ ਹੁਣ ਪੇਸ਼ ਕਰਕੇ ਇਹਨਾਂ ਦਾ ਵਤ ਵਰਤ ਮੰਗ ਲਵਾਂਗੇ